ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨਠਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਬਟਾਲੇ ਸ਼ਹਿਰ ਦੇ ਬਿਲਕੁਲ ਲਾਗੇ ਹੀ ਪਿੰਡ ਆ ਜਿਹੜਾ ਵੀਰ ਜੀ ਉਹਨਾਂ ਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਮੱਝਾਂ ਤੁਹਾਨੂੰ ਦਿਖਾਉਣੀਆਂ, ਚਾਰੇ ਸੂਈਆਂ ਸਵਾਈਆਂ ਵਾ, ਤਾਜ਼ੀਆਂ ਸੂਈਆਂ ਵਾ ਸਾਰੀਆਂ ਹੀ। ਤੇ ਬਾਕੀ ਇਹ ਆ ਵੀ ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚੁਆਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਹਰਜੀਤ ਸਿੰਘ ਜੀ,
ਤੇ ਪਿੰਡ ਨਠਵਾਲ ਹਨਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਪਿੰਡ ਨਠਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ।
ਬਟਾਲਾ ਲਾਗੇ ਹੀ ਆਪਾਂ ਨੂੰ ਨਾ।
ਹਾਂਜੀ, ਬਟਾਲਾ ਤਿੰਨ ਚਾਰ ਕਿਲੋਮੀਟਰ ਹੀ ਆ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਹੀ ਬੋਲ ਦਿਓ।
ਪਚਾਸੀ ਛੇ ਨੱਬੇ ਅਠਾਸੀ ਪੰਜ ਸੌ ਤੇਰਾਂ।
ਅੱਜ ਚਾਰ ਝੋਟੀਆਂ ਹੀ ਆ ਫਿਰ।
ਹਾਂਜੀ, ਚਾਰ ਇਹ ਮੱਝਾਂ।
ਚਲੋ ਫਿਰ ਸ਼ੁਰੂਆਤ ਜਿਹੜੀ ਇੱਧਰੋਂ ਆ, ਪਹਿਲੇ ਨੰਬਰ ਤੇ ਆ।
ਹਾਂਜੀ।
ਕਿੰਨਾ ਚਿਰ ਹੋ ਗਿਆ ਝੋਟੀ ਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਬਾਰਾਂ ਤੇਰਾਂ ਦਿਨ ਹੋ ਗਏ ਹੋਣਗੇ।
ਆ ਜੇ ਬੱਚਾ ਇਹਦਾ?
ਹਾਂਜੀ।
ਠੀਕ ਹੈ ਜੀ।
ਹਾਂਜੀ।
ਕੀ ਆ ਮਗਰ ਉਹਦੇ?
ਇਹਦੇ ਜੀ ਮਗਰ ਪਹਿਲੀ ਦੇ ਕੱਟਾ।
ਕੱਟਾ ਆ।
ਹਾਂਜੀ।
ਤੇ ਦੁੱਧ ਕਿੰਨਾ ਕਰ ਗਈ ਤਿਆਰ ਏ?
ਦੁੱਧ ਇਸ ਵੇਲੇ ਦਸ ਕਿਲੋ ਹੀ, ਉੱਪਰ ਨੌ ਕਿਲੋ ਮੰਨ ਕੇ ਚੱਲੋ।
ਅੱਛਾ
ਹਾਂਜੀ, ਜਿਹੜਾ ਚੋ ਕੇ ਮਿਣ- ਮਿਣਤੀ ਕਰਕੇ ਹੋਊ ਨਾ।
ਅੱਛਾ।
ਹਾਂਜੀ।
ਤੇ ਇਹ ਵੀ ਜੇ ਦੁੱਧ ਵੱਧ ਜੂਗੀ,
ਵੱਧ ਜੂਗੀ ਅਜੇ ਤੇ ਸੂਈ ਨੂੰ ਅੱਜ ਨੌ ਦਸ ਦਿਨ ਹੋਏ ਆ।
ਕਿੰਨਾ ਕਰੀ ਜਾਊਗੀ ਦੁੱਧ?
ਝੋਟੀ ਬਾਰਾਂ ਕਿਲੋ ਦੁੱਧ, ਵੇਖੋ ਸਹੀ, ਪਿੰਡਾ ਪੁੰਡਾ ਤੇ ਵੇਖੋ।
ਠੀਕ ਆ, ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਸੋਹਣੀ ਝੋਟੀ ਆ, ਮੂੰਹ ਮੱਥੇ ਦੀ ਸੋਹਣੀ ਆ, ਗੋਲ ਸਿੰਗ ਦੀ ਝੋਟੀ ਆ ਜਿਹੜੀ ਰੱਬ ਦੀ ਆ ਪੂਰੀ।
ਜੀ। ਉਹ ਸ਼ਾਂਗ ਜੀ ਹੈਗੀ, ਉਹ ਸ਼ਾਂਗ ਜੀ।
ਬਾਕੀ ਥੱਲੇ ਚੰਗੀ ਝੋਟੀ ਤਿਆਰ ਹੋਈ ਆ, ਤੇ ਉਸ ਤਰ੍ਹਾਂ ਇਹ ਆ ਵੀ ਗੋਲ ਪਿੰਡੇ ਦੀ ਆ ਪੂਰੀ। ਆਹ ਦੇਖ ਸਕਦੇ ਹਵਾਨਾ ਜਿਹੜਾ ਇਹਦਾ ਲਾਗੇ ਤਾਂ
ਪਾਣੀ ਨੂੰ ਬਹਿਣ ਦੇ।
ਥੱਲੇ ਬੜੀ ਸਫਾਈ ਜਿਹਾ।
ਹਾਂਜੀ, ਬਹੁਤ। ਆਹ ਮਾੜੀ ਸ਼ਾਂਗ ਜੀ ਹੈਗੀ, ਇਹ ਵੀ ਵਿਖਾ ਦਿਓ।
ਬਾਕੀ ਇੱਧਰਲੇ ਪਾਸੇ ਨਾ ਇੱਕ ਛਾਂਗ ਜੀ ਆ, ਸਰੂ ਆ ਥੋੜਾ ਜਿਹਾ ਨਾਲ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਬਹਿਣੀ ਵਾਲੇ ਪਾਸੇ ਤੋਂ ਥਣ ਦੇਖ ਸਕਦੇ ਜੇ, ਉਹ ਪਰਲੇ ਪਾਸੇ ਜਿਹੜਾ ਵਾ ਬਹਿਣੀ ਤੋਂ ਦੂਸਰੇ ਵਾਲੇ ਪਾਸੇ ਥਣ ਦੇ ਨਾਲ ਉਹ ਆਪਾਂ ਦੇਖ ਸਕਦੇ ਮਾਸਾ ਕੁ ਜਿਹੜਾ ਲੱਗਾ ਵਾ, ਥੋੜਾ ਸਿੰਮਦਾ ਵਾ ਜਿਹੜਾ ਕਹਿੰਦੇ।
ਇੱਕ ਅੱਧੀ ਬੂੰਦ ਹੀ।
ਤੇ ਆਹ ਹਵਾਨਾ ਇਹਦਾ ਆਪਾਂ ਦੇਖ ਸਕਦੇ ਆ। ਤੇ ਕਿੰਨਾ ਫਿਰ ਮੁੱਲ ਰੱਖੀਏ ਇਹਦਾ ਝੋਟੀ ਦਾ?
ਮੁੱਲ ਤੇ ਭਾਵੇਂ ਵੀਰ ਜੀ ਅੱਸੀ ਹਜ਼ਾਰ ਕਰ ਲਓ, ਭਾਵੇਂ ਪਝੱਤਰ ਹਜ਼ਾਰ ਕਰ ਲਓ,
ਅੱਛਾ,
ਸੱਤਰ ਹਜ਼ਾਰ ਦੀ ਦੇ ਦਿਓ।
ਹੋਰ ਕਰ ਦਈਏ ਮਾਨਤਾਨ,
ਜੋ ਜੀ ਆਂਦੇ ਤੁਸੀਂ ਉਹ ਕਰ ਦਿੰਦੇ।
ਛਿਆਹਠ ਹਜ਼ਾਰ ਦੀ ਦੇ ਦਈਏ।
ਦੇ ਦਿਓ ਭਾਈ।
ਠੀਕ ਹੈ, ਜਾਂਦੀ ਹੈ ਛਿਆਹਠ ਹਜ਼ਾਰ ਦੀ।
ਠੀਕ ਆ। ਤੇ ਹੁਣ ਆ ਜਿਹੜੀ ਝੋਟੀ, ਇਹਨੂੰ ਕਿੰਨਾ ਚਿਰ ਹੋ ਗਿਆ ਉਸ ਸੂਈ ਨੂੰ?
ਹਾਂਜੀ। ਇਹਨੂੰ ਪੰਦਰਾਂ ਵੀਹ ਦਿਨ ਹੋ ਗਿਆ, ਕੱਟੀ ਮਗਰ ਹੈ ਜੀ।
ਵੀਹ ਵੀਹ ਕੁ ਦਿਨ ਹਾਂਜੀ
ਅੱਛਾ, ਵੀਹ ਦਿਨ ਦੇ ਲਾਗੇ ਬੰਨੇ,
ਹਾਂਜੀ
ਹੋ ਗਏ, ਵੀਹ ਕੁ ਦਿਨ।
ਤੇ ਮਗਰ ਇਹਦੇ ਕੱਟੀ ਆ।
ਹਾਂਜੀ
ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਤੇ ਮਿਲਕ ਵੇਨ ਇਹਦੀ ਵੀ ਚੰਗੀ ਲੱਗੀ ਹੈ।
ਹਾਂਜੀ।
ਤੇ ਇਹ ਕਿੰਨਾ ਦੁੱਧ ਕਰ ਗਈ ਜੇ ਤਿਆਰ?
ਇਹ ਵੀਰ ਜੀ ਇਸ ਵੇਲੇ ਦਸ ਕਿਲੋ ਹੀ ਦੁੱਧ ਹੋਊਗਾ ਇਹਦੇ ਕੋਲ।
ਅੱਛਾ, ਠੀਕ ਹੈ।
ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ ਵੀ।
ਲਓ,
ਇਹਦੇ ਕੋਲ ਵੀ ਦਸ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਵਾ।
ਹੈਗਾ ਆ ਇਸ ਟਾਈਮ। ਚਲ
ਚੱਡੇ ਵੇਖ ਕੇ ਤੇ ਭਾਵੇਂ ਭਾਜੀ ਭਾਵੇਂ ਬਾਰਾਂ ਬਾਰਾਂ ਵੀ ਕਹਿ ਦੀ, ਜਿੱਦਾਂ ਬਣੀਆਂ ਵਾ ਜਿੱਦਾਂ ਬਣਦੀਆਂ ਵਾ।
ਠੀਕ ਆ, ਠੀਕ ਆ। ਥੱਲੇ ਦੇ ਹਿਸਾਬ ਨਾਲ ਕਹਿੰਦੇ ਕਿ ਭਾਵੇਂ ਬਾਰਾਂ ਬਾਰਾਂ ਲੀਟਰ ਕਹੀ ਜਾਈਏ, ਪਰ ਦੁੱਧ ਜਿਹੜਾ ਕਹਿੰਦੇ ਵੀ ਜਿਹੜਾ ਹੈਗਾ ਵਾ ਉਹ ਦੱਸਣਾ ਵਾ। ਆਹ ਦੇਖ ਸਕਦੇ ਥੱਲੇ ਵੀ ਚੰਗੀ ਆ,
ਹਾਂਜੀ
ਚਲੋ ਚੰਗਾ ਹੀ ਆ, ਵਾਧੇ ਘਾਟੇ। ਹੋਰ ਵੇਖੋ ਭਲਵਾਨਾਂ ਵਾਲੀ।
ਬਾਕੀ ਇਹ ਵੀ ਥੱਲੇ ਚਲੋ ਜਿੰਨੀ ਵੀ ਹੈਗੀ ਸਫਾਈ 'ਚ, ਮਗਰ ਇਹਦੇ ਵੀ ਕੱਟੀ ਆ। ਤੇ ਮੁੱਲ ਫਿਰ ਇਹਦਾ
ਹਾਂਜੀ। ਮੁੱਲ ਵੀਰ ਜੀ ਮੈਂ ਨਾ ਸੱਤਰ ਹਜ਼ਾਰ ਕਰ ਲਈਏ,
ਘਰ ਦੀ ਇੱਕ ਮਾਨਤਾ ਨਾ ਸੱਤਰ ਨਾ ਕਰੀਏ,
ਦੋ ਹਜ਼ਾਰ ਛੱਡ ਦਈਏ।
ਦੋ ਨਾ ਛੱਡੀਏ, ਪੰਜ ਹੀ ਛੱਡ ਦਈਏ,
ਹਾਂਜੀ। ਜੋ ਪੈਂਹਠ ਹਜ਼ਾਰ ਦੀ ਧਿਆਨ ਦੀ ਪੈਂਹਠ ਹਜ਼ਾਰ।
ਜਾਣ ਦੀਏ ਪੈਂਹਠ ਹਜ਼ਾਰ ਦੀ। ਠੀਕ ਹੈ। ਤੇ ਆਹ ਥੱਲਿਆਂ ਦੇਖ ਸਕਦੇ ਜੇ,
ਬਾਕੀ ਦੁੱਧ ਮੱਝ ਗਿਆਰਾਂ ਬਾਰਾਂ ਕਿਲੋ ਕਰੇਗੀ ਭਾਜੀ।
ਇਹ ਵੀ ਕਹਿੰਦੇ ਵੀ ਕਿਉਂਕਿ ਵਾਧੂਗੀ ਦੁੱਧ ਹਲੇ ਹਲੇ ਸਟਾਲੇ ਸਟੂਲੇ ਚੱਲਣੇ ਆ।
ਹਾਂਜੀ ਹਾਂਜੀ
ਹਾਂਜੀ ਹੁਣ ਬਾਕੀ ਭਾਜੀ ਗਾੜੀ ਦਿਨ ਦੁੱਧ ਵਾਲੇ ਆ ਗਏ ਆ।
ਹਾਂਜੀ।
ਹਾਂਜੀ ਹਾਂਜੀ
ਬਾਕੀ ਗਾੜੀ ਅੱਗੇ ਦਿਨ ਦੁੱਧ ਵਾਲੇ ਆ ਗਏ ਆ, ਹੁਣ ਜਿਹੜੀ ਖੋਟੀ ਵੀ ਆ ਨਾ ਉਹਨੇ ਵੀ ਦੁੱਧ ਕੱਢਣਾ ਵਾ।
ਠੰਡੇ ਆ ਗਏ ਅੱਗੇ ਤੇ ਗਰਮੀ ਬਹੁਤ।
ਹਾਂਜੀ ਹਾਂਜੀ।
ਹਾਂ ਹਾਂਜੀ, ਇਹ
ਤੇ ਆਹ ਤਾਜੀ ਸੂਈ ਜੇ,
ਹਾਂਜੀ, ਇਹ ਤਾਜੀ ਸੂਈ ਹੈ ਜੀ।
ਬਿਲਕੁਲ ਤਾਜੀ ਸੂਈ, ਨਾੜੂ ਤੇ ਹੀ ਆ ਬੱਚਾ।
ਬੱਚਾ ਲੱਗਾ ਥੱਲੇ ਹਲੇ,
ਹਾਂਜੀ।
ਹਾਂਜੀ ਹਾਂ
ਚੰਗੀ ਜਾਣਦੇ ਆ। ਤੇ ਕਿੰਨੇ ਦਿਨਾਂ ਦੀ ਸੂਈ ਇਹ ਤੇ?
ਇਹਨੂੰ ਜਾਂ ਚੌਥਾ ਕੁ ਦਿਨ ਹੋਇਆ ਜੀ।
ਅੱਛਾ, ਚੌਥਾ ਦਿਨ ਹੋ ਗਿਆ, ਬਿਲਕੁਲ ਕੂਲਾ ਹੀ ਬੱਚਾ ਆਇਆ ਕਿ
ਹਾਂਜੀ। ਆ ਬਿਲਕੁਲ ਕੋਈ ਕੱਟੀਏ
ਹਾਂਜੀ, ਆ ਬਿਲਕੁਲ ਕੱਟੀ ਗਿਆ ਵੇਖੋ, ਕੱਟੀ ਕਿਦਾਂ ਦੀ
ਇਹਦੇ ਮਗਰ ਵੀ ਕੱਟੀ ਆ ਜਿਹੜੀ
ਕੱਟੀ ਤੰਗ ਕਰਦੇ ਪੁੱਤ, ਤੰਗ ਬੰਦੇ ਨਾਲ ਜੋੜ।
ਤਾਜ਼ਾ ਹੀ ਬੱਚਾ ਜਿਹੜਾ।
ਹਾਂਜੀ।
ਆਹ ਦੇਖ ਸਕਦੇ ਹੁਣ ਇਹ ਬੱਚਾ ਥੱਲੇ ਲੱਗ ਗਿਆ ਜੇ, ਦਹੀਂ ਆ ਪਸਮ ਨਾ ਜੇ ਪੂਰੀ ਪਸਮੀ ਵੀ ਨਹੀਂ ਆ। ਤੇ ਮਿਲਕ ਮੇਨ ਆਪਾਂ ਦੇਖ ਸਕਦੇ ਚੰਗੀ ਮੋਟੀ ਲੱਗੀ ਪੈਪਾਂ ਹੀ ਲੱਗੀਆਂ ਵਾ ਜਿਹੜੀਆਂ, ਤੇ ਭਾਰੇ ਪੱਲੇ ਦੀ ਮੱਝ ਆ ਜਿਹੜੀ।
ਇਹਦਾ ਭਾਜੀ ਰਿਕਾਰਡ ਬੜਾ ਦੱਸਿਆ ਉਹਨਾਂ ਨੇ
ਕਿੰਨਾ ਜਿਹਦੇ ਬੋਲਾ ਹੀ ਹੋਣਾ ਇਹਦੇ ਕੋਲ ਤੇ?
ਰਿਕਾਰਡ।
ਬੋਲਾ ਇਸ ਵੇਲੇ ਵੀ ਦਸ ਗਿਆਰਾਂ ਕਿਲੋ ਬੋਲਾ ਹੋਏਗਾ ਇਹਦੇ ਕੋਲ।
ਅੱਛਾ
ਹਾਂਜੀ। ਬਾਕੀ ਭਾਜੀ ਇਹ ਮੱਝ ਦੀ ਇੰਨੀ ਕੁ ਗੱਲ ਹੈਗੀ, ਦੁੱਧ ਚੌਦਾਂ ਕਿਲੋ ਦੀ ਆਪਾਂ ਕਹਿ ਸਕਦੇ ਹਾਂ, ਚੌਦਾਂ ਕਿਲੋ ਦੁੱਧ ਰਮਾਨ ਨਾਲ ਮੱਝ ਕਰੇਗੀ।
ਅੱਛਾ, ਠੀਕ ਆ, ਅੱਜ ਲੈ ਆਇਓ ਫਿਰ।
ਜਿਹੜਾ ਬੋਲਾ ਅੱਜ ਚੌਥੇ ਦਿਨ ਦੀ ਸੂਈ, ਅੱਜ ਵੀ ਨੌ ਦਸ ਕਿਲੋ ਬੋਲਾ ਕਰਨ ਰਹੀ ਅੱਜ।
ਠੀਕ ਆ,
ਹਾਂਜੀ।
ਚੌਦਾਂ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਇਹ ਕਰ ਜੂਗੀ।
ਬੜੀ ਵੱਡੀ ਮੱਝ ਹੈ।
ਭਾਰੀ ਆ ਮੱਝ ਉਤਰਾ, ਭਾਰੇ ਪੱਲੇ ਦੀ ਆ। ਚਲੋ ਲੈ ਜਾ, ਕੋਈ ਗੱਲ ਨਹੀਂ,
ਭੱਜਦੀ ਕਿਸਾਂ।
ਥੋੜਾ ਡਰਦੀ ਡਰਦੀ ਜੀ ਆ।
ਵੀਡੀਓ ਕਰਕੇ ਡਰਦੀਆਂ
ਬਾਕੀ ਕੋਈ ਵੀਰ ਆਣ ਕੇ ਵੇਖੇ, ਭਾਰੇ ਪੱਲੇ ਦੀ ਆ ਮੱਝ, ਨਿੱਗਰ ਆ।
ਹਨਾ ਕੈਮਰੇ ਕਰਕੇ।
ਬਾਕੀ ਉਮੀਦ ਹੈ ਇਹਦੀ ਗਾੜ ਵੀ ਚੰਗੀ ਹੋਊਗੀ, ਹਵਾਨਾ ਗਾਹ ਨੂੰ ਵੀ ਚੰਗਾ ਆ।
ਹਾਂਜੀ, ਹੁਣ ਨਾ ਸਰ
ਤੇ ਇਹਦਾ ਫਿਰ ਮੁੱਲ?
ਦਾ ਮੁੱਲ ਤੇ ਭਾਜੀ ਭਾਵੇਂ ਲੱਖ ਰੁਪਈਏ ਕਰ ਲਈਏ।
ਅੱਛਾ, ਕਿੰਨੇ ਦੀ ਜੱਸ ਨੂੰ ਕਰ ਦਈਏ?
ਹਾਂਜੀ, ਮੈਂ ਨਾ ਨੱਬੇ ਹਜ਼ਾਰ ਦੀ ਦੇ ਦਈਏ।
ਹੋਰ ਕਰ ਦਈਏ ਮਨ ਆਪ ਹੀ ਕਰ।
ਚਾਰ ਹਜ਼ਾਰ ਹੋਰ ਕਰ ਦੋ, ਹਜ਼ਾਰ ਵੀ ਛੱਡਿਆ, ਦੋ ਵੀ ਛੱਡਿਆ, ਛਿਆਸੀ ਹਜ਼ਾਰ ਦੀ ਦੇ ਦਿਓ।
ਅੱਛਾ, ਛਿਆਸੀ ਹਜ਼ਾਰ ਦੀ। ਠੀਕ ਹੈ, ਛਿਆਸੀ ਹਜ਼ਾਰ ਦੀ ਜਿਹੜੀ ਕਹਿੰਦੇ ਵੀ ਦੇ ਦੇਣੀ ਆ।
ਹਾਂਜੀ,
ਤੇ ਹੁਣ ਇੱਕ ਮੱਝ ਐਂਡ ਤੇ ਰਹਿ ਗਈ ਆ, ਇਹ ਵੀ ਤੁਹਾਨੂੰ ਦਿਖਾ ਦਈਏ। ਇਹਨੂੰ ਕਿੰਨਾ ਕੁ ਚਿਰ ਹੋ ਗਿਆ ਜੇ ਸੂਈ ਨੂੰ?
ਇਹਨੂੰ ਸੂਈ ਨੂੰ ਉਹ ਕੱਟੀ ਆ, ਕੱਟੀ ਆ ਇਹਦੇ ਮਗਰ।
ਵੀਹ ਕੁ ਦਿਨ ਹੋ ਗਏ ਜੇ, ਪੰਦਰਾਂ ਵੀਹ ਦਿਨ ਉਹ ਵੀ ਕੱਟ।
ਇਹਨੂੰ ਪੰਦਰਾਂ ਕੁ ਦਿਨ, ਚੌਦਾਂ ਦਿਨ ਹੋ ਗਏ।
ਆਹ ਕੱਟੀਆਂ ਜੇ ਦੋਵੇਂ,
ਹਾਂਜੀ
ਹਾਂਜੀ, ਇਹ ਦੋਵੇਂ ਕੱਟ।
ਇੱਕ ਉਹ ਬੱਚਾ ਪਹਿਲੀ ਦਾ ਤੇ ਇੱਕ ਇਹਦਾ,
ਹਾਂਜੀ, ਇਹ ਇੱਕ ਦੂਜੇ ਨੰਬਰ ਵਾਲੀ ਦਾ
ਹਾਂਜੀ,
ਇੱਕ ਦੋ ਨੰਬਰ ਵਾਲੀ ਦਾ ਤੇ ਇੱਕ ਚੌਥੇ ਨੰਬਰ ਵਾਲੀ ਦਾ, ਕੱਟੀਆਂ ਹੀ ਆ।
ਬੱਚਾ ਜੀ। ਹਾਂਜੀ, ਇੱਕ ਹਾਂਜੀ
ਤੇ ਦੁੱਧ ਕਿੰਨਾ ਕਰ ਗਈ ਤਿਆਰ ਏ?
ਇਹ ਜੀ ਇਸ ਵੇਲੇ ਤੇਰਾਂ ਕਿੱਲੋ ਦੁੱਧ ਖੋਲਿਓ ਜਰਾ।
ਤਿਆਰ ਜਿਹੜਾ ਤੇਰਾਂ ਲੀਟਰ।
ਹਾਂ, ਤਿਆਰ ਹੋਊਗਾ।
ਠੀਕ ਹੈ ਜੀ,
ਹਾਂਜੀ,
ਖੋਲਦੀ ਹੈ ਤੋਰ ਜੀ।
ਲਿਆਓ ਲਿਆਓ।
ਇਹ ਜੀ ਪਿਓਰ ਨੀਲੀ ਦੀ ਆ।
ਇਹ ਵੀ ਭਾਰੇ ਪ ਭਾਰੇ ਪੱਲੇ ਦੀ ਹੈ ਮੱਝ ਇਹ ਵੀ।
ਹਾਂਜੀ, ਪਾਣੀ ਦੇ ਜਾਂਦੇ
ਥੋੜ੍ਹਾ ਡਰਦੀ ਆ ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਆਪਾਂ ਦੇਖ ਸਕਦੇ ਹਾਂ, ਤੇ ਮਿਲਕ ਵੀ ਚੰਗੀ ਲੱਗੀ ਹੈ। ਲਿਆ ਵੀਰ ਜੀ,
ਮੋੜ ਲਾ
ਲੈ ਜਾ ਮੋੜ ਕੇ, ਹੌਲੀ ਹੌਲੀ ਲੈ ਜਿਓ, ਗਾਵਾਂ ਵਾਂਗੂ ਬਣੀ ਹੈ ਵੀ ਥੱਲੇ। ਦੁੱਧ ਜਿਹੜਾ ਹੁਣ ਕਹਿੰਦੇ ਵੀ ਤੇਰਾਂ ਲੀਟਰ ਜਿਹੜਾ ਮੌਕੇ ਤੇ ਹੈਗਾ। ਬਾਕੀ ਕੋਈ ਵੀਰ ਆਪਣਾ ਦੋ ਟਾਈਮ ਚੋ ਕੇ ਲੈ ਜੇ।
ਪਰਾਂ।
ਆਹ ਦੇਖ ਸਕਦੇ ਹਵਾਨੇ ਦਾ ਲਾਗੇ ਦਾ ਸਫਾਈ ਜੇ ਵੀ ਚਲੋ ਜਿੰਨੀ ਵੀ ਹੈਗੀ ਹੈ। ਤੇ ਉਸ ਤਰ੍ਹਾਂ ਵੀਰ ਜੀ ਥਣ ਥੁਣ ਓਕੇ ਸਾਰੀਆਂ ਦੇ?
ਬਿਲਕੁਲ ਬਿਲਕੁਲ ਜੀ, ਚੋਣ ਪਸਮਾ ਦੀ ਗਰੰਟੀ ਹੋਊ।
ਤੇ ਤੇ ਇਹਦਾ ਫਿਰ ਮੁੱਲ?
ਮੁੱਲ ਨੱਬੇ ਹਜ਼ਾਰ ਦੀ ਭਾਜੀ ਦੇ।
ਅੱਛਾ, ਨੱਬੇ ਹਜ਼ਾਰ ਦੀ ਕਰ ਦਈਏ ਛੋਟ ਛਾਟ ਥੋੜ੍ਹੀ ਹੋਰ।
ਹਾਂਜੀ, ਕਰ ਦੋ, ਦੋ ਹਜ਼ਾਰ ਹੋਰ ਕਰ ਦੋ,
ਇਹ ਵੀ ਛਿਆਸੀ ਦੀ ਕਰ ਦਈਏ।
ਕਰ ਦੋ ਭਾਜੀ।
ਅੱਛਾ, ਛਿਆਸੀ ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ, ਹਨਾ।
ਹਾਂ, ਕੋਈ ਗੱਲ ਨਹੀਂ ਭਾਜੀ।
ਤੇ ਬਾਕੀ ਚਲੋ ਕੋਈ ਤਸੱਲੀ ਤਾਂ ਇਹਦੇ ਮਗਰ ਵੀ ਕੱਟੀ ਆ।
ਕੱਟੀ ਆ ਇਹਦੇ ਮਗਰ ਵੀ।
ਤੇ ਬਾਕੀ ਚਲੋ ਕੋਈ ਵੀਰ ਆਪਣੀ ਤਸੱਲੀ ਕਰਕੇ ਤੇ ਆਪਣਾ ਵੇਸ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।
ਹਾਂਜੀ।
ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਲੈ ਤੈਨੂੰ ਮੈਂ।